ਮੁਰਦਾਬਾਦ! ਐਕਸੀਅਨ ਸਾਹਿਬ ਪੁਰਾਣੇ ਮੁਰਦਾਬਾਦ! ਪੁਰਾਣੇ ਐਕਸੀਅਨ ਸਾਹਿਬ ਮੁਰਦਾਬਾਦ! ਜੇਈ ਸਾਹਿਬ ਮੁਰਦਾਬਾਦ! ਜੇਈ ਸਾਹਿਬ ਮੁਰਦਾਬਾਦ!
ਕੋਈ ਟਰਾਂਸਫਾਰਮ ਨਹੀਂ ਰੱਖਿਆ ਇਹਨਾਂ ਨੇ। ਸਾਨੂੰ ਛੇ ਦਿਨ ਤੋਂ ਲਗਾਤਾਰ ਨੀਂਦ, ਬੱਚੇ ਨੀਂਦਰੇ, ਬੁੱਢੇ ਨੀਂਦਰੇ, ਨਿਆਣੇ ਸਿਆਣੇ ਸਭ ਨੀਂਦਰੇ ਫਿਰੇ ਮਰੇ ਜਾਂਦੇ ਆ। ਸਾਨੂੰ ਕਿਹਾ ਵੀ ਕੰਮ ਹੋ ਜਾਂਦਾ, ਕੋਈ ਲਾਲੀਪਾਪ ਦੇ ਕੇ ਭੇਜ ਦਿੰਦੇ।
ਤਿੰਨ ਦਿਨ ਤੋਂ ਅਸੀਂ ਲਗਾਤਾਰ ਇਹ ਲਮੀਨੀ ਵਾਸੀ ਸੁੱਤੇ ਨਹੀਂ ਹੈਗੇ। ਜੇ ਆਪਣੀ ਇਹ ਉਚਿਤ ਕਾਰਵਾਈ ਨਹੀਂ ਕਰਦੇ, ਅਸੀਂ ਪਠਾਨਕੋਟ ਸ਼ਹਿਰ ਦਾ ਚੱਕਾ ਜਾਮ ਕਰਾਂਗੇ ਤੇ ਇਹਦੇ ਉੱਪਰ ਅਫਸਰਸ਼ਾਹੀ ਨੂੰ ਹਿਲਾ ਕੇ ਦੱਸਾਂਗੇ। ਮੈਂ ਵਿਜੇ ਕੁਮਾਰ ਜੀ, ਵਿਸ਼ਵਕਰਮਾ ਨਗਰ ਲਮੀਨੀ ਦਾ ਰਹਿਣ ਵਾਲਾ ਵਾਸੀ। ਦੇਖੋ ਜੀ, ਛੇ ਮਹੀਨੇ ਤੋਂ ਵੀ ਜ਼ਿਆਦਾ ਹੋ ਚੁੱਕੇ ਆ ਜਿਹੜੇ ਸਾਨੂੰ ਬਿਜਲੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਹ ਮਹਿਕਮਾ ਜਿਹੜਾ ਹਰ ਵਾਰ ਸਾਨੂੰ ਲਾਲੀਪਾਪ ਹੱਥ 'ਚ ਫੜਾ ਕੇ ਤੇ ਭੇਜ ਦਿੰਦਾ ਹੈਗਾ। ਇਹਦੇ ਮੁ- ਨੁਮਾਇੰਦੇ ਜਿਹੜੇ ਜੇਈ ਹੈਗੇ, ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਪਚਾਨਵੇਂ ਦੀ ਕੇਬਲ ਲਵਾਈ ਹੈ ਤੇ ਪੰਜਾਹ ਦੀ ਲਾਣ ਲੱਗੇ ਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਦੁਬਾਰਾ ਪਚਾਨਵੇਂ ਲਗਾਣੀ ਹੈਗੀ ਆ। ਇਹਨਾਂ ਨੇ ਫਿਰ ਇਹਨਾਂ ਨੂੰ ਅਸੀਂ ਰਿਕੁਆਇਰਮੈਂਟ ਦਿੱਤੀ, ਸਾਨੂੰ ਦੋ ਸੌ ਦਾ ਉਹ ਲਾ ਕੀਤਾ ਜਾਵੇ ਟਰਾਂਸਫਾਰਮ। ਇਹਨਾਂ ਨੇ ਫਿਰ ਲਾਲੀਪਾਪ ਦੇਤਾ ਇੱਕ ਸੌ ਦਾ ਲਖਾ ਰਖਾ ਕੇ, ਉਹ ਬਾਰ-ਬਾਰ ਕੇਬਲ ਸੜੇ ਕਰਦੀ ਆ। ਤਿੰਨ ਦਿਨ ਤੋਂ ਅਸੀਂ ਲਗਾਤਾਰ ਇਹ ਲਮੀਨੀ ਵਾਸੀ ਸੁੱਤੇ ਨਹੀਂ ਹੈਗੇ। ਜੇ ਆਪਣੀ ਇਹ ਉਚਿਤ ਕਾਰਵਾਈ ਨਹੀਂ ਕਰਦੇ, ਅਸੀਂ ਪਠਾਨਕੋਟ ਸ਼ਹਿਰ ਦਾ ਚੱਕਾ ਜਾਮ ਕਰਾਂਗੇ ਤੇ ਇਹਦੇ ਉੱਪਰ ਅਫਸਰਸ਼ਾਹੀ ਨੂੰ ਹਿਲਾ ਕੇ ਦੱਸਾਂਗੇ। ਅਸੀਂ ਇਸ ਕਰਕੇ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਮੰਗ ਪੂਰੀ ਕੀਤੀ ਜਾਵੇ, ਸਾਡੇ ਮਹੱਲੇ ਦਾ ਸੁਧਾਰ ਕੀਤਾ ਜਾਏ, ਉਹ ਜਿਹੜਾ ਗੰਦ ਹੈਗਾ ਉੱਥੋਂ ਪੂਰਾ ਕੱਢਿਆ ਜਾਵੇ। ਮਿਹਰਬਾਨੀ ਜੀ।
ਤੁਸੀਂ ਪਹਿਲੇ ਇਹਨਾਂ ਨੂੰ ਕੋਈ ਐਪਲੀਕੇਸ਼ਨ ਕੋਈ ਰਿਟਨ 'ਚ ਦਿੱਤਾ?
ਸਰ, ਇਹਨਾਂ ਨੂੰ ਰਿਟਨ ਦੇ ਵਿੱਚ ਅਸੀਂ ਛੇ ਐਪਲੀਕੇਸ਼ਨਾਂ, ਸਾਡੇ ਬਜ਼ੁਰਗ ਵੀ ਇੱਥੇ ਆਏ ਆ, ਉਹਨਾਂ ਨੂੰ ਠੰਡਾ ਪਾਣੀ ਪਿਆ ਕੇ ਨਾ ਭੇਜਤਾ। ਕਹਿੰਦੇ ਅਸੀਂ ਐਸਟੀਮੇਟ ਦਿੱਤੇ ਦਾ ਐਸਟੀਮੇਟ ਦਿੱਤੇ ਦਾ। ਪੁਰਾਣਾ ਐਕਸੀਅਨ ਵੀ ਚੇਂਜ ਹੋ ਗਿਆ, ਹੁਣ ਨਵਾਂ ਆ ਗਿਆ। ਅਸੀਂ ਉਹਦਾ ਮੁਰਦਾਬਾਦ ਨਹੀਂ ਕਰ ਸਕਦੇ, ਉਹਨੂੰ ਸਾਡੀ ਪ੍ਰੋਬਲਮ ਦੇ ਬਾਰੇ ਨਹੀਂ ਹੈਗਾ ਪਤਾ। ਅਸੀਂ ਇਸ ਕਰਕੇ ਨਵੇਂ ਐਕਸੀਅਨ ਸਾਹਿਬ ਕੋਲ ਆਏ ਆ। ਜੇ ਸਾਡਾ ਅੱਜ ਮੁਰਦਾ ਹੱਦ ਕਰਦੇ ਆ ਤੇ ਠੀਕ ਹੈ, ਨਹੀਂ ਤੇ ਕੱਲ ਅਸੀਂ ਚੱਕਾ ਜਾਮ ਕਰਾਂਗੇ। ਜੇ ਉਹ ਵੀ ਨਹੀਂ ਮੰਨਣਗੇ ਤਾਂ ਉਸ ਤੋਂ ਬਾਅਦ ਅਸੀਂ ਕਿਹਾ ਵੀ ਸਖਤ ਐਕਸ਼ਨ ਉੱਠਣਗੇ, ਜਿਹੜਾ ਪੂਰਾ ਜੋ ਵੀ ਹੋਏਗਾ ਉਹ ਪੰਜਾਬ ਬਿਜਲੀ ਬੋਰਡ ਦੇ ਉੱਤੇ ਹੀ ਜ਼ਿੰਮੇਵਾਰੀ ਹੋਏਗੀ ਉਸ ਮੁੱਦੇ ਦੀ। ਅਸੀਂ ਉਸ ਮੁੱਦੇ ਦਾ ਕੋਈ ਖੁਲਾਸਾ ਇਸ ਵੇਲੇ ਨਹੀਂ ਕਰਾਂਗੇ।
ਤੇ ਟਰਾਂਸਫਾਰਮ ਦਾ ਤੀਜੀ ਕਿ ਚੌਥੀ ਵਾਰੀ ਇਹ ਛੇ ਮਹੀਨਿਆਂ ਦੇ ਵਿੱਚ ਅ, ਹੁਣ ਅੱਜ ਦਾ ਲਗਾਤਾਰ ਛੇ ਦਿਨ ਹੋ ਗਿਆ ਲੋਕਾਂ ਨੂੰ ਘਰ ਸੁੱਤੇ ਦੇ। ਆਂਦੇ ਆ ਮਹਿਕਮਾ ਜਿਹੜਾ ਅ, ਉਹ- ਉਹਨਾਂ ਨੂੰ ਮੁਲਾਜ਼ਮਾਂ ਨੂੰ ਅ, ਦਿੰਦਾ ਸਮਾਨ, ਫਾਰਮੈਲਿਟੀ ਕਰਦੇ ਆ। ਉਹ ਵੀ ਵਿਚਾਰੇ ਸਾਰੀ ਦਿਹਾੜੀ ਕੱਲ ਧੁੱਪੇ ਲੱਗੇ ਰਹੇ ਆ, ਪਰਸੋਂ ਵੀ ਲੱਗੇ ਰਹੇ ਆ। ਉਹਨਾਂ ਦੇਖੋ ਤਾਰਾਂ ਸੜੀ ਦੀਆਂ, ਥੱਲੇ ਡਿੱਗੀ ਦੀਆਂ, ਉਹ ਨਾ ਟਰਾਂਸਫਾਰਮ ਰੱਖੇ ਤੇ ਸਾਨੂੰ ਕਹਿੰਦੇ ਵੀ ਥੜਾ ਬਣਾ ਦਿਓ। ਅਸੀਂ ਥੜਾ ਬਣਾਤਾ, ਕਹਿੰਦੇ ਅਸੀਂ ਪਲੇਟਫਾਰਮ ਉਹ ਆਪਣੇ ਰੱਖ ਦਿਆਂਗੇ ਟਰਾਂਸਫਾਰਮ। ਕੋਈ ਟਰਾਂਸਫਾਰਮ ਨਹੀਂ ਰੱਖਿਆ ਇਹਨਾਂ ਨੇ। ਸਾਨੂੰ ਛੇ ਦਿਨ ਤੋਂ ਲਗਾਤਾਰ ਨੀਂਦ, ਬੱਚੇ ਨੀਂਦਰੇ, ਬੁੱਢੇ ਨੀਂਦਰੇ, ਨਿਆਣੇ ਸਿਆਣੇ ਸਭ ਨੀਂਦਰੇ ਫਿਰੇ ਮਰੇ ਜਾਂਦੇ ਆ।
ਪਾਣੀ ਪਾਣੀ ਤੱਕ ਨਹੀਂ ਹੈਗਾ। ਇਹਨਾਂ ਦਾ ਕੋਈ ਸੋਲੂਸ਼ਨ ਹੋਣਾ ਚਾਹੀਦਾ, ਇਹਨਾਂ ਨੂੰ ਕੋਈ ਮਾੜਾ ਮੋਟਾ ਕੋਈ ਇਹਨੂੰ ਦਵਾਈ ਦੇਣੀ ਚਾਹੀਦੀ ਹੈ, ਇੰਨੇ ਤੇ ਇਹ ਕੰਮ ਖਰਾਬ ਹੈ।
ਤੁਹਾਡੀ ਕਿਸੇ ਨਾਲ ਗੱਲ ਨਹੀਂ ਹੋਈ?
ਸਾਡੀ ਗੱਲ ਹੋਈ ਹੈ, ਐਕਸੀਅਨ ਨਾਲ ਗੱਲ ਹੋਈ ਹੈ। ਐਕਸੀਅਨ ਨੇ ਸਾਨੂੰ ਕਿਹਾ ਕਿ ਕੰਮ ਹੋ ਜਾਂਦਾ, ਕੋਈ ਲਾਲੀਪਾਪ ਦੇ ਕੇ ਭੇਜ ਦਿੰਦੇ ਆ।
ਹੁਣ ਕੀ ਤੁਸੀਂ ਕੀ ਮੰਗ ਰੱਖਦੇ ਹੋ?
ਮੰਗ ਰਹੇ ਨੇ ਸਾਡਾ ਟਰਾ- ਟਰਾਂਸਫਾਰਮ ਰੱਖਣ। ਅਸੀਂ ਪਲੇਟਫਾਰਮ ਬਣਾਇਆ ਦਾ, ਲੋਕਾਂ ਕੋਲੋਂ ਪੈਸੇ ਲੈ ਕੇ, ਝੋਲੀ ਅੱਡ ਕੇ, ਲੋਕਾਂ ਕੋਲੋਂ ਦੋ ਸੌ ਦੋ ਸੌ ਰੁਪਈਆ ਲੈ ਕੇ, ਮਹੱਲੇ ਚੋਂ ਸਾਰੇ ਚੋਂ ਅਸੀਂ ਇਹ ਭੈਣ ਚੋ ਪਲੇਟਫਾਰਮ ਬਣਾਇਆ। ਇਹਨਾਂ ਨੂੰ ਸ਼ਰਮ ਹੀ ਨਹੀਂ ਵੀ ਉਹ ਅਸੀਂ ਜੇ ਉਹਨਾਂ ਲੋਕਾਂ ਨੇ ਬਣਾ ਕੇ ਦਿੱਤਾ ਤੇ ਅਸੀਂ ਅਸੀਂ ਜੰਨੇ ਆ ਤੇ ਸਾਨੂੰ ਲਾਲੀਪਾਪ ਦੇ ਕੇ ਭੇਜ ਦਿੰਦੇ ਆ।
ਮੈਂ ਮੁਹੱਲਾ ਵਾਸੀਆਂ ਵੱਲੋਂ ਨਿਵੇਦਨ ਕਰਨਾ ਹੈ ਕਿ ਸਾਡੇ ਇੱਥੇ ਜਿਹੜਾ ਟਰਾਂਸਫਾਰਮਰ ਹੈ ਦੋ ਸੌ ਦੋ ਸੌ ਦਾ ਜਿਹੜਾ ਰੱਖਿਆ ਜਾਏ ਤੇ ਤਾਈਆਂ ਹੀ ਸਾਡਾ ਹੱਲ ਹੈ, ਕਿਉਂਕਿ ਰੋਜ਼ ਦਾ ਜਿਹੜਾ ਕਾ- ਇਹ ਤਾਰਾਂ ਦਾ ਜਲਨ ਜੁਲਨ ਦਾ ਪ੍ਰੋਗਰਾਮ ਹੋ ਰਿਹਾ ਹੈ, ਬੱਚੇ ਦੁਖੀ ਹੈ, ਔਰਤਾਂ ਦੁਖੀ ਹੈ, ਜਿਹਦੇ ਕਾਰਨ ਕਿ ਬਹੁਤ ਬਹੁਤ ਸਾਨੂੰ ਦਿੱਕਤ ਆ ਰਹੀ ਹੈ।
ਤਾਰਾਂ ਵੀ ਮਾਰੇ ਮਾਰੇ
ਸਾਡੇ ਇੱਥੇ ਤਾਰਾਂ ਦਾ ਹੱਲ ਹੋਣਾ ਚਾਹੀਦਾ, ਟਰਾਂਸਫਾਰਮਰ ਨਵਾਂ ਲੱਗਣਾ ਚਾਹੀਦਾ। ਸਾਡਾ ਇੱਥੇ ਆਪਾਂ ਮਤਲਬ ਵੀ ਪਲੈਂਥ ਪੂਰੀ ਤਿਆਰ ਕੀਤੀ ਪਈ ਹੈ। ਮੇਰੀ ਪ੍ਰਸ਼- ਅ, ਅ, ਸ਼ਾਸਨ ਪ੍ਰਸ਼ਾਸਨ ਅੱਗੋਂ ਇਹੀ ਮੰਗ ਹੈ ਕਿ ਇਹ ਜਲਦੀ ਤੋਂ ਜਲਦੀ ਸਾਡਾ ਹੱਲ ਹੋਣਾ ਚਾਹੀਦਾ।
ਇਹ ਕਿੰਨੀ ਕੁ ਦੇਰ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਇਹ ਸਾਨੂੰ ਜੀ ਲਗਭਗ ਪੰਦਰਾਂ ਵੀਹ ਦਿਨਾਂ ਤੋਂ ਸਮੱਸਿਆ ਹੈ ਔਰ ਸਾਨੂੰ ਰੋਜ਼ ਨਵਾਂ ਲਾਲੀਪੌਪ ਦਿੱਤਾ ਜਾ ਰਿਹਾ ਮਹਿਕਮੇ ਵੱਲੋਂ ਵੀ।
ਇੱਕ ਟਰਾਂਸਫਾਰਮ ਸੜਿਆ, ਦੂਜਾ ਸੜਿਆ।
ਜਿਹੜੇ ਜਿਨ੍ਹਾਂ ਦਾ ਅਹ, ਜਿਨ੍ਹਾਂ ਨੂੰ ਅਸੀਂ ਬਿਜਲੀ ਮਹਿਕਮੇ ਲਿਆਂਦੇ, ਉਹ ਆਪਣਾ ਕੰਮ ਕਰਕੇ ਤੇ ਚੱਲ ਜਾਂਦੇ ਆ, ਪਰ ਪ੍ਰੋਪਰ ਸੋਲੂਸ਼ਨ ਨਹੀਂ ਹੁੰਦਾ। ਸਾਨੂੰ ਪ੍ਰੋਪਰ ਚਾਹੀਦਾ, ਟੈਂਪਰੇਰੀ ਨਹੀਂ ਚਾਹੀਦਾ, ਪਰਮਾਨੈਂਟ ਹੱਲ ਚਾਹੀਦਾ।
ਤੇ ਜੇਈ ਜੇ ਐਸਡੀਓ ਵਗੈਰਾ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ?
ਜੇਈਐਸਡੀ ਨਾਲ ਅਸੀਂ ਪਹਿਲਾਂ ਵੀ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਪਹਿਲਾਂ ਵੀ ਕਿਹਾ ਸੀ ਵੀ ਕਰ ਦਿਆਂਗੇ, ਮਗਰ ਉਹਨਾਂ ਦੇ ਕੰਨਾਂ 'ਚ ਜੂੰ ਤੱਕ ਨਹੀਂ ਰੇਂਗੀ, ਜਿਹਦਾ ਸਾਨੂੰ ਬਹੁਤ ਦੁੱਖ ਹੈ ਕਿ ਸਾਡਾ ਕੰਮ ਪਹਿਲੀ ਆਧਾਰ ਤੇ ਹੋਣਾ ਚਾਹੀਦਾ।
ਤੇ ਹੁਣ ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਰੱਖਦੇ ਹੋ?
ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਕਿ ਸਾਡਾ ਹੱਲ ਹੋਣਾ ਚਾਹੀਦਾ, ਟਰਾਂਸਫਾਰਮਰ ਸਾਡਾ ਲੱਗਣਾ ਚਾਹੀਦਾ, ਤਾਰਾਂ ਜਿਹੜੀਆਂ ਹੋਣ ਵਾਲੀਆਂ ਇਹਨਾਂ ਦਾ ਪਰਮਾ ਪ੍ਰੋਪਰ ਹੱਲ ਹੋਣਾ ਚਾਹੀਦਾ।
ਚਲੋ ਇਹ ਸਮੱਸਿਆ ਤਾਂ ਕਾਫੀ ਮਤਲਬ ਦੇਰ ਦੀ ਹੈਗੀ ਸੀ ਅਤੇ ਮੈਂ ਮੁਹੱਲਾ ਵਾਸੀਆਂ ਨੂੰ ਚਲੋ ਪਹਿਲੇ ਵੀ ਮੇਰੇ ਧਿਆਨ ਜਦੋਂ ਆਇਆ ਅਤੇ ਮੈਂ ਕਿਹਾ ਚਲੋ ਤੁਸੀਂ ਪਲੰਥ ਬਣਾ ਦਿਓ ਅਤੇ ਪਲੰਥ ਬਣਾਉਣ ਤੋਂ ਬਾਅਦ ਚਲੋ ਮੈਂ ਐਸਟੀਮੇਟ ਬਣਾ ਕੇ ਇਹ ਹੁਣ ਟ੍ਰਾਂਸਫਰ ਜਿਹੜਾ ਦੋ ਸੌ ਲਗਾ ਦੇਣਾ ਉਹਨਾਂ ਮੈਂ ਕਿਹਾ ਸੀਗਾ ਉਹਨਾਂ ਨੂੰ। ਪਰ ਹੁਣ ਇਹ ਆ ਵੀ ਚਲੋ ਪੈਡੀ ਸੀਜ਼ਨ ਚੱਲ ਰਿਹਾ ਅਤੇ ਦੋ ਸੌ ਟਰਾਂ ਦੀ ਜਿਹੜੀ ਸ਼ਾਰਟੇਜ ਆ ਰਹੀ ਹੈ ਅਤੇ ਜਦੋਂ ਮਿਲਦਾ ਮੈਂ ਉਦੋਂ ਹੀ ਮਤਲਬ ਇਰੈਕਟ ਕਰਾਓ ਜਲਦੀ ਜਲਦੀ ਉਹਨਾਂ ਨੂੰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।